ਅੱਜ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਗੁਰਦਾਸ ਜਿਲ੍ਹੇ ਦੇ ਵਿੱਚ ਸ਼ਹਿਰ ਦੇ ਵਿੱਚ 7 ਦੁਕਾਨਾਂ ਨੂੰ ਅੱਗ ਲੱਗੀ ਸੀਗੀ ਐਂਡ ਉਹਨਾਂ ਦਾ ਜਿਹੜੇ ਸਾਡੇ ਦੁਕਾਨਦਾਰ ਸੀਗੇ ਸਾਡੇ ਜਿਹੜੇ ਭਰਾ ਸੀਗੇ ਉਹਨਾਂ ਦੀਆਂ ਦੁਕਾਨਾਂ ਨੂੰ ਅੱਗ ਲੱਗੀ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ ਸੋ ਇੱਦੇ ਮੱਦੇ ਨਜ਼ਰ ਅਸੀਂ ਸਰਕਾਰ ਨੂੰ ਇਹਨਾਂ ਦਾ ਕੇਸ ਭੇਜਿਆ ਸੀਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਪਾਫੜੀ ਹੈ। ਇਸੇ ਦੇ ਚਲਦਿਆਂ ਪੰਜਾਬ ਸਰਕਾਰ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ 1 ਕਰੋੜ ਦੀ ਮੁਆਵਜ਼ਾ ਰਾਸ਼ੀ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹਨੇਕ ਉਪਰਾਲੇ ਕੀਤੇ ਗਏ। ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ ਤਾਂ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਇਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ ਇਹ ਕੋਈ ਇਸ ਰਾਸ਼ੀ ਨਾਲ ਕੋਈ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ ਨਹੀਂ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ ਪਰ ਇੱਕ ਇੱਕ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ ਜੇ ਅਸੀਂ ਸੰ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣਵਾਰੇ ਸੋਚਣਗੇ ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁੱਜੋਗੇ ਜਾਂ ਉਹਨਾਂ ਵਾਂਗੂ ਪਰਿਵਾਰ ੜਜੂਗਾ ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ ਚ ਭੇਜਣ ਦੀ ਹਿੰਮਤ ਨਹੀਂ ਕਰਦੇ ਕਿਉਂਕਿ ਕੋਈ ਵੀ ਪਾਲਿਸੀ ਐਟ ਪ੍ਰੈਜ਼ੈਂਟ ਦਿੱਤਾ ਵੀ ਨਹੀਂ ਹੈ ਜਿਸ ਚ ਇਹਨਾਂ ਨੂੰ ਆਪਰੇਮੀਟ ਦੇ ਸਕਦੇ ਆ ਸੋ ਅਸੀਂ ਸੀਐਮ ਰੀਲੀਫ ਦੇ ਵਿੱਚ ਇਹਨਾਂ ਦਾ ਕੇਸ ਭੇਜਿਆ ਸੀਗਾ ਐਂਡ ਮੈਨੂੰ ਬੜੀ ਖੁਸ਼ੀ ਹੈ ਕਿ ਸੀਐਮ ਸਾਹਿਬ ਨੇ ਬੜੀ ਜਲਦੀ ਇਹਨਾਂ ਦਾ ਕੇਸ ਜਿਹੜਾ ਹੈਗਾ ਅਪੂ ਕਰਕੇ ਭੇਜ ਦਿੱਤਾ ਜਿਸ ਦੇ ਮੱਦੇਨਜ਼ਰ ਅਸੀਂ ਅੱਜ ਇਹਨਾਂ ਸੱਤਾਂ ਦੁਕਾਨਦਾਰਾਂ ਨੂੰ 1-1 ਲੱਖ ਦੀ ਰਾਹਤ ਰਾਸ਼ੀ ਪੰਜਾਬ ਸਰਕਾਰ ਵੱਲੋਂ ਅੱਜ ਦਿੱਤੀ ਹੈਗੀ ਆ ਇਹ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਸ ਨੁਕਸਾਨ ਦੇ ਦੌਰਾਨ ਜਿਹੜੀਆਂ ਕੁਝ ਅਨਿਮਤताएं ਸਾਨੂੰ ਧਿਆਨ ਚ ਆਈਆਂ ਹੈਗੀਆਂ ਫਾਇਰ ਬ੍ਰਿਗੇਡ ਦੇ ਪ੍ਰਤੀ ਉਹਦੇ ਮੁਤਾਬਕ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਇੱਕ ਰਿਪੋਰਟ ਬਣਾ ਕੇ ਅਸੀਂ ਲੋਕਲ ਗਵਰਨਮੈਂਟ ਡਾਇਰੈਕਟਰ ਸਾਹਿਬ ਨੂੰ ਭੇਜੀ ਹੈਗੀ ਹੈ ਜਿਸ ਤसे ਕਿ ਜੋ ਜੋ ਅੱਗੇ ਕੋਰਸ ਕਰੈਕਸ਼ਨ ਦਾ ਉਹਨੂੰ ਵੀ ਆਪਾਂ ਕਰ ਸਕੀਏ ਤਾਂ ਕਿ ਇਸ ਤਰ੍ਹਾਂ ਦੇ ਹਾਦਸੇ ਤੋਂ ਬਚਿਆ ਜਾ ਸਕੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਆ ਬੇਨਤੀ ਕਰਾਂਗਾ ਕਿ ਤੁਸੀਂ ਵੀ ਜਿਹੜੇ ਆਪਣੇ ਇਲੈਕਟ੍ਰੀਕਲ ਅਪਲਾਈਐਂਸਿਸ ਹੈਗੇ ਸਵਿਚਿਸ ਹੈਗੇ ਆ ਇਹ ਕੋਈ ਇਦਾਂ ਦਾ ਪੁਰਾਣਾ ਕੋਈ ਅ ਬਿਜਲੀ ਦਾ ਕੋਈ ਸਮਾਨ ਹੈ ਜਿਹੜਾ ਪੱਖਾ ਹੁੰਦਾ ਏ ਕਿ ਬਹੁਤ ਪੁਰਾਣਾ ਹੁੰਦਾ ਹੈ ਚੱਲ ਚੱਲ ਕੇ ਗਰਮ ਹੋ ਜਾਂਦਾ ਹੈ ਤੋਂ ਉਤੋ ਵੀ ਇਸ ਤਿੱਕੇ ਦਾ ਹਾਦਸਾ ਅਗ ਲੱਗਣ ਦਾ ਖਤਰਾ ਹੁੰਦਾ ਸੋ ਇਸ ਤੋਂ ਬਚਿਆ ਬਚਾਅ ਵੀ ਸਭ ਤੋਂ ਵੱਡੀ ਇੱਚ ਸੁਰੱਖਿਆ ਹੈ ਜਿੱਨਾ ਅਸੀਂ ਬਚਾਅ ਕਰਨ ਲਈ ਉਹਨਾ ਬਿਹਤਰ ਹੈ ਸੋ ਸਾਰੇ ਦੁਕਾਨਦਾਰ ਭਰਾਵਾਂ ਨੂੰ ਆ ਮੈਂ ਦੁਬਾਰਾ ਕਹਿਣਾ ਚਾਹਨਾ ਹੈ ਕਿ ਪੰਜਾਬ ਸਰਕਾਰ ਸਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜੀ ਹੈ ਤੇ ਜਿੱਥੇ ਵੀ ਹੈਲਪ ਹੋਏਗੀ ਅਸੀਂ ਜ਼ਰੂਰ ਪੰਜਾਬ ਸਰਕਾਰ ਦੇ ਥੋਂ ਤੁਹਾਨੂੰ ਇਹ ਹੈਲਪ ਦਵਾਵਾਂਗੇ ਕਿੰਨੇ ਸਮੇਂ ਦੇ ਜਿਹੜਾ ਸਾਰਾ ਆ ਵੀਦਿਨ 3 ਵੀਕਸ ਹੀ ਅਸੀਂ ਕਰਕੇ ਭੇਜ ਦਿੱਤਾ ਹੈਗਾ ਐਂਡ ਅੱਜ ਇਹਨਾਂ ਨੂੰ ਆਪਾਂ ਅੱਜ ਡਿਸਟ੍ਰੀਬਿਊਟ ਕਰ ਦਿੰਦੇ ਆ। ਫਸ ਜੂਨ ਨੂੰ ਪਿਛਲੇ ਮਹੀਨੇ ਇਹ ਤੋਂ ਹਨਮਨ ਚੌਕ ਤੋਂ ਮਾਵੜਾ ਚੌਕ ਨੂੰ ਆਈਏ ਤੇ ਸੱਜੇ ਹੱਥ ਸਾਧ ਦੁਕਾਨਾਂ ਨੂੰ ਅੱਗ ਲੱਗ ਗਈ ਸੀ ਔਰ ਉਸ ਵੇਲੇ ਦੁਕਾਨਦਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸਾਰੇ ਉਹਨਾਂ ਦੇ ਅੰਦਰ ਜਿਹੜੀ ਫਿਟਿੰਗ ਸੀਗੀ ਜਾਂ ਸਮਾਨ ਪਿਆ ਸੀਗਾ ਔਰ ਕਈਆਂ ਦੀ ਥੋੜੀ-ਬਹੁਤ ਨਕਦੀ ਵੀ ਸੀਗੀ ਉਹ ਵੀ ਸਾਰੀ ਸੜ ਕੇ ਸਵਾਹ ਹੋ ਗਈ ਸੋਏ ਜਿਸ ਵਕਤ ਦੁਕਾਨ ਥੋਇਆ ਉਹ ਜਿਹੜੀ ਗੱਲ ਸੀਗੀ ਮੈਂ ਗੁਰਦਾਸਪੁਰ ਦੇ ਡੈਪਟੀ ਕਮਿਸ਼ਨਰ ਸ਼੍ਰੀ ਵਿਸ਼ੇਸ਼ ਰੰਗਲ ਜੀ ਦੇ ਵੀ ਧਿਆਨ ਚ ਲਿਆਂਦੀ ਮੁੱਖ ਮੰਤਰੀ ਜੀ ਨਾਲ ਵੀ ਗੱਲ ਕੀਤੀ ਤਾਂ ਮੈਂ ਉਸ ਵਕਤ ਅਕਾਲਪੁਰ ਅੱਗੇ ਵੀ ਅਰਦਾਸ ਕੀਤੀ ਸੀ ਕਿ ਅਕਾਲਪੁਰੋ ਕੇ ਨਾ ਤੇ ਦੁੱਖ ਨੂੰ ਤੇ ਅਸੀਂ ਘਟਾ ਨਹੀਂ ਸਕਦੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਕੁਝ ਹਿੱਸਾ ਪਾ ਲਈਏ ਤਾਂ ਕਿ ਕਿਤੇ ਨਾ ਕਿਤੇ ਉਹ ਦੁੱਖ ਜਿਹੜਾ ਉਹ ਘਟ ਜਾਵੇ ਨੁਕਸਾਨ ਬਹੁਤ ਵੱਡਾ ਪਰ ਇੱਕ ਛੋਟਾ ਜਿਹਾ ਥੋੜੀ ਜਿਹੀ ਬੂੰਦ ਆਪਾਂ ਕਹਿ ਸਕਦੇ ਹਾਂ ਉਸ ਦੁੱਖ ਨੂੰ ਘਟਾਉਣ ਵਾਸਤੇ ਕੀਤੀ ਗਈ ਆ ਔਰ ਮੈਂ ਧੰਨਵਾਦੀ ਆ ਭਗਵੰਤ ਮਾਨ ਜੀ ਦਾ ਮੁੱਖ ਮੰਤਰੀ ਜੀ ਦਾ ਜਿਹੜੇ ਹਮੇਸ਼ਾ ਹੀ ਇਸ ਗੱਲ ਲਈ ਸੰਵੇਦਨਸ਼ੀਲ ਰਹੇ ਨੇ ਕਿ ਜਿੱਤੇ ਲੋਕ ਪੱਕੀ ਗੱਲ ਆਵੇ ਉਹਨੂੰ ਜਰੂਰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ ਔਰ ਇਹ ਕੇਸ ਬਣਾ ਕੇ ਡੀ ਸਾਹਮਣੇ ਭੇਜਿਆ ਉੱਥੇ ਮੈਂ ਮੁੱਖ ਮੰਤਰੀ ਜੀ ਨਾਲ ਗੱਲ ਕੀਤੀ ਜਿਸ ਤੋਂ ਉਹਦੇ ਧਿਆਨ 'ਚ ਆਇਆ ਉਹਨਾਂ ਨੇ ਇੱਕ ਦਿਨ ਦੇ ਅੰਦਰ ਹੀ ਉਹ ਫਾਈਲ ਕਲੀਅਰ ਕਰਕੇ ਸਤਤੋ ਦਾ ਨਾ ਨੂੰ 1-1 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦੇਤੀ ਆ ਜੋ ਉਹਦਾ ਚੱਕ ਜਿਹੜਾ ਮੈਂ ਅਪਕੀ ਕਮਿਸ਼ਨਰ ਤੇ ਗੁਰਦਾਸਪੁਰ ਵੱਲੋਂ ਤੇ ਮੇਰੇ ਵੱਲੋਂ ਇਹਨਾਂ ਨੂੰ ਹੈਂਡਓਵਰ ਕਰਤਾ ਗਿਆ ਪਰਮੇਸ਼ਵਰ ਕਰੇ ਇਹ ਦੁਆਰਾ ਪੈਰਾਂ ਤੇ ਆਉਣ ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਪਾਲ ਸਕਣ ਪਰ ਇੱਕ ਗੱਲ ਮੈਂ ਜ਼ਰੂਰ ਅੱਜ ਕਹੂੰਗਾ ਕਿ ਆਪਾਂ ਮਿਲ ਕੇ ਇੱਕ ਪਾਲਿਸੀ ਜ਼ਰੂਰ ਬਣਾਈਏ ਵੀ ਜਿੱਥੇ ਕਿਤੇ ਇਹੋ ਜਿਹਾ ਦੁਕਾਨ ਤੋਂ ਹੋਵੇ ਅਚਨਚੇਤ ਅੱਗ ਲੱਗੇ ਉੱਥੇ ਸਰਕਾਰ ਵੱਲੋਂ ਕੋਈ ਮਦਦ ਜਿਹੜੀ ਆ ਜ਼ਰੂਰ ਆਉਣੀ ਚਾਹੀਦੀ ਆ ਔਰ ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਕਿ ਅੱਜ ਜਿੱਤੇ ਦੁਕਾਨ ਨੂੰ ਅੱਗ ਲੱਗੀ ਹੋਵੇ ਉੱਥੇ ਸਰਕਾਰ ਵੱਲੋਂ ਕੋਈ ਰਾਸ਼ੀ ਜਿਹੜੀ ਆਈ ਹੈ ਇਹ ਪਹਿਲਾ ਇੰਸਤਾਨ ਦਾ ਕੋਰਦਾਸਪੁਰ ਦੇ ਵਿੱਚ ਸੋ ਇਤੋਂ ਆਪਾਂ ਇਹ ਸੋਚ ਨੂੰ ਅੱਗੇ ਲੈ ਕੇ ਚੱਲੀਏ ਪਾਲਿਸੀ ਬਣੇ ਔਰ ਤਾਂਕਿ ਕਿਸੇ ਨੂੰ ਕੋਈ ਇਹੋ ਜਿਹੀ ਹਾਲਾਤ ਦਾ ਸਾਹਮਣਾ ਨਾ ਕਰਨਾ ਪਵੇ ਜਿੱਥੇ ਨਿਰਾਸ਼ਾ ਹੋਵੇ ਕਿਉਂਕਿ ਜਦੋਂ ਕਾ ਦੁਕਾਨ ਸੜਦੀ ਆ 5-5 ਸਾਲ 4-4 ਸਾਲ ਲੱਗ ਜਾਂਦੇ ਨੇ ਦੁਬਾਰਾ ਤਾਰਾ ਤੇ ਉਹਨੂੰ ਤੇ ਜੋ ਸਰਕਾਰ ਦੀ ਮਦਦ ਹੋ ਜੂਗੀ ਤੇ ਫਿਰ ਛੇਤੀ ਦੁਕਾਨਦਾਰ ਆਪਣੇ ਤਾਰਾ ਤੇ ਆ ਜਾਂਦਾ ਇੱਕ ਵਾਰੀ ਫਿਰ ਮਹਾਰਾਜ ਮੁੱਖ ਮੰਤਰੀ ਜੀ ਦਾ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਮੰਗ ਨੂੰ ਮੰਨਦੇ ਹੋਏ ਗੁਰਦਾਸਪੁਰ ਦੇ ਦੁਕਾਨਦਾਰਾਂ ਨੂੰ ਇਹ ਰਾਸ਼ੀ ਦਿੱਤੀ ਜਨਾਬ ਜੀ ਬਰੂਰ ਮਰਵਾਹ ਮਿੱਠੂ ਹੈ ਜੀ ਤੇ ਇਹ ਹਾਲ ਸਾਬ ਪਿਛਲੇ ਮਹੀਨੇ ਜਿਹੜੋ 9 ਤਰੀਕ ਨੂੰ ਵਾਪਰਿਆ ਸੀ ਜਿਹਦੇ ਵਿੱਚ ਸੱਤ ਦੁਕਾਨਾਂ ਨੂੰ ਕਾਫੀ ਨੁਕਸਾਨ ਹੋਇਆ ਸੀ ਇਸ ਵਿੱਚ ਸਰਕਾਰ ਨੇ ਅੱਜ ਜੋ ਦੁਕਾਨਦਾਰਾਂ ਦੀ ਮਦਦ ਕੀਤੀ ਹੈ ਅਸੀਂ ਉਹਦਾ ਥੈਂਕਸ ਕਰਨ ਵਾਸਤੇ ਅੱਜ ਡੀਸੀ ਸਾਹਿਬ ਕੋਲ ਆਏ ਆ। ਕੋਲ ਨਾਲ ਸਾਡੇ ਆਪਣੇ ਸ਼ਹਿਰ ਦੇ ਜੋ ਅਰਕੰਚ ਆਜੋ ਚੇਅਰਮੈਨ ਪੰਜਾਬ ਰਮਨ ਮੈਲ ਜੀ ਸਾਡੇ ਨਾਲ ਨੇ ਤੇ ਅਸੀਂ ਇਹ ਸਰਕਾਰ ਦੇ ਜੋ ਸਾਡੀ ਮਦਦ ਕੀਤੀ ਹੈ ਇਹਦੇ ਬਾਰੇ ਆਪਾਂ ਉਹਨਾਂ ਦਾ ਬਹੁਤ-ਬਹੁਤ ਥੈਂਕਸ ਕਰਨਾ ਚਾਹੁੰਦੇ ਆਂ। ਅਤੇ ਇੱਕ ਸਰਕਾਰ ਅੱਗੇ ਸ਼ਿਫਾਰਿਸ਼ ਕਰਨਾ ਚਾਹੁੰਦੇ ਆਂ ਕਿ ਇਹ ਪਾਲਿਸੀ ਪੂਰੇ ਪੰਜਾਬ ਦੇ ਵਿੱਚ ਦੁਕਾਨਦਾਰਾਂ 'ਤੇ ਲਾਗੂ ਕੀਤੀ ਜਾਵੇ। ਤਾਂ ਕਿ ਦੁਕਾਨਦਾਰਾਂ ਨੂੰ ਐਸਾ ਦਾ ਕੋਈ ਵੀ ਇਨਸੀਡੈਂਟ ਹੋਣਾ ਉਹਦੇ ਵਿੱਚ ਇੱਕ ਮਾਲੀ ਸਹਾਇਤਾ ਮਿਲ ਸਕੇ ਤਾਂ ਕਿ ਉਹ ਆਪਣਾ ਜੋ ਵੀ ਥੋੜਾ ਬਹੁਤ ਕਾਰੋਬਾਰ ਜਿਹੜਾ ਆਪਣਾ ਸੈੱਟ ਕਰ ਸਕਣ ਪਹਿਲਾਂ ਕਦੀ ਪਹਿਲਾਂ ਉਹਦਾ ਹੋਇਆ ਕਿ ਆਜ ਦਿਨ ਤੱਕ ਜੀ ਅੰਨੀਆਂ ਸਰਕਾਰਾਂ ਆਈਆਂ ਵਾ ਕਿਸੇ ਵੀ ਸਰਕਾਰ ਨੇ ਇਦਾਂ ਦੀ ਮਦਦ ਨਹੀਂ ਕੀਤੀ ਇਹ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਇਹ ਤੇ ਦੁਕਾਨਦਾਰਾਂ ਦੇ ਹਿੱਤ ਵਿੱਚ ਇਹ ਕੰਮ ਕੀਤਾ ਸਾਨੂੰ ਉਮੀਦ ਆਸ ਹੈ ਕਿ ਇਹ ਜਿਹੜੀ ਪਾਲਿਸੀ ਆ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਜਾਏਗੀ ਜਿਹਦੇ ਨਾਲ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਦੁਕਾਨਦਾਰਾਂ ਨੂੰ ਇੱਕ ਬਹੁਤ ਵੱਡੀ ਜੜੀ ਆ ਰਾਤ ਮਿਲੇਗੀ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਮਦਦ ਹੋਈ ਹੈ ਕਿਸੇ ਦੁਕਾਨ ਦੁਕਾਨਦਾਰਾਂ ਦੀ ਬਹੁਤ ਵਧੀਆ ਪਰਲਾ ਕੀਤਾ ਬੈਲ ਸਾਹਿਬ ਨੇ ਸਾਨੂੰ ਅੱਜ ਉਹਨਾਂ ਨੇ ਚੈੱਕ ਉਹਨਾਂ ਨੇ ਦਿੱਤੇ ਨੇ ਤੇ ਬਹੁਤ ਸ਼ੁਕਰੀਆ ਪੰਜਾਬ ਸਰਕਾਰ ਦਾ ਡੀਸੀ ਸਾਹਿਬ ਦਾ ਬੈਲ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਪੰਜਾਬ ਚ ਪਹਿਲਾ ਕਦੀ ਤਾਂ ਹੋਇਆ ਵੀ ਜਿਹੜੀ ਅੱਗ ਲੱਗੇ ਲਾਇ ਨਾ ਨਾ ਇਹ ਤੇ ਸਾਨੂੰ ਵੀ ਉਮੀਦ ਨਹੀਂ ਸੀਗੀ ਪਰ ਬੈਲ ਸਾਹਿਬ ਨੇ ਜੋ ਦੌੜ ਭੱਜ ਕਰਕੇ ਜੋ ਸਾਡੇ ਵਾਸਤੇ ਕੀਤਾ ਬਹੁਤ ਪਹਿਲੀ ਵਾਰ ਹੋਇਆ ਹੈ ਤਾਂ ਕਿਨੇ ਕਿਨੇ ਚੱਕਰ ਸਾਨੂੰ ਲੱਖ ਲੱਖ ਰੁਪਏ ਦਾ ਚੱਕਰ ਆਦਾ ਵੱਡੀ ਗੱਲ ਕਰੀਏ ਦੇਖੋ ਜੀ ਡੋਬਦੇ ਨੂੰ ਤਿੰਕੇ ਦਾ ਸਾਰਾ ਹੁੰਦਾ ਤੇ ਇਹ ਤੇ ਫਿਰ ਵੀ ਬਹੁਤ ਗੁੱਛ ਹੈ ਮੈਂ ਗੁਪਾਨਾ ਕੋਸ਼ਲ ਹੈ ਮੈਂ ਕੋਸ਼ਲ ਕਲੈਕਸ਼ਨ ਦਾ ਮਾਲਿਕ ਹਾਂ ਇਹ ਪੰਜਾਬ ਸਰਕਾਰ ਨੇ ਔਰ ਡੀਸੀ ਸਾਹਿਬ ਤੇ ਰਮਨ ਬੈਲਜੀ ਦੀ ਸਰਕਾਰ ਸਾਨੂੰ ਕੰਪੰਸੇਸ਼ਨ ਮਿਲੀ ਆ ਜਿਹਦਾ ਅਹੀ ਤਹੇ ਦਿਨੋਂ ਧੰਨਵਾਦੀ ਹਾਂ ਇਹਨਾਂ ਦੇ ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਐ ਛੋਟੇ ਵਪਾਰੀਆਂ ਲਈ ਇੱਕ ਕੰਪੰਸੇਸ਼ਨ ਸਹਾਇਤਾ ਸ਼ੁਰੂ ਕੀਤੀ ਗਈ ਹੈ ਪਹਿਲਾ ਚੈੱਕ ਮੈਨੂੰ ਮਿਲਿਆ ਡੀਸੀ ਸਾਹਿਬ ਨੇ ਅੱਜ ਨੂੰ ਦੇਸੀ ਸਾਹਿਬ ਨੇ ਸਪੈਸ਼ਲੀ ਇਹ ਕਿ ਇਹ ਪਹਿਲਾ ਚੈੱਕ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਛੋਟੇ ਵਪਾਰੀਆਂ ਲਈ ਕੰਪਨਸੇਸ਼ਨ ਦੇ ਤੌਰ ਤੇ ਦਿੱਤਾ ਜਾਂਦਾ ਪਿਆ ਔਰ ਮੇਰੇ ਵੱਲ ਮੇਰੇ ਵੱਲੋਂ ਸਾਰੀ ਪੰਜਾਬ ਸਰਕਾਰ ਨੂੰ ਗੁਜਾਰਿਸ਼ ਹੈਗੀ ਹੈ ਕਿ ਇਹ ਸਹਾਇਤਾ ਰਾਸ਼ੀ ਸਾਰੇ ਵਪਾਰੀਆਂ ਲਈ ਇੱਕ ਪਾਲਿਸੀ ਬਣਾ ਕੇ ਸ਼ੁਰੂ ਕੀਤੀ ਜਾਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਸ ਛੋਟੀ ਮੋਟੀ ਸਹਾਇਤਾ ਤੋਂ ਮੰਜਾ ਲੈ ਰਾਇਆ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप